ਸਾਡੇ ਡੀਲਰ ਭਰਾ ਮੰਗਦੇ ਰਹਿੰਦੇ ਵੀ ਪੜਤੇ ਦੀ ਗੱਡੀ ਤੋਂ ਪੈਟਰੋਲ ਵਾਲੀ ਸਵਿਫਟ ਲੈ ਕੇ ਆਇਆ ਤੁਹਾਡੇ ਕੋਲ। ਬੜੀ ਗੱਡੀ ਦਾ ਜਿਹੜਾ ਰੇਟ ਆ ਸਿਰਫ ਹੈਗਾ ਦੋ ਲੱਖ ਰੁਪਏ। ਤੁਹਾਡੇ ਵਾਸਤੇ ਲੈ ਕੇ ਆਏ ਜੀ ਬਲੈਰੋ, ਬਹੁਤ ਵਧੀਆ ਕਾਰ ਹੈ, ਅਲਾਏ ਵਗੈਰਾ ਪਏ ਹੋਏ ਨੇ, ਕੰਡੀਸ਼ਨ ਵਾਈਜ਼ ਬਿਲਕੁਲ ਓਕੇ। ਦੋ ਅਲਟੋ ਦਾ ਜੋੜਾ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਤੋਂ। ਬਹੁਤ ਵਧੀਆ ਸਟਾਕ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਸੱਜੇ ਖੱਬੇ ਦੋਨੇ ਪਾਸੇ ਬਹੁਤ ਸੋਹਣਾ ਸਟਾਕ ਸਾਡੇ ਕੋਲ ਇਸ ਟਾਈਮ ਆਇਆ ਹੈ ਧੂਰੀ ਕਾਰ ਬਾਜ਼ਾਰ ਪੋਹੀੜ ਵਿਖੇ। ਅੱਜ ਦੀ ਵੀਡੀਓ ਬਹੁਤ ਖਾਸ ਹੈ, ਇਹਨੂੰ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਓ। ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਨਾ ਨਾ ਭੁੱਲਿਓ। ਸ਼ੇਅਰ ਬਹੁਤ ਘੱਟ ਕਰ ਦਿਓ, ਸ਼ੇਅਰ ਜ਼ਰੂਰ ਕਰਿਆ ਕਰੋ। ਕਾਰ ਮੇਲਾ ਛੱਬੀ ਜਨਵਰੀ ਅਮਰਗੜ੍ਹ ਵਿਖੇ, ਚਾਹੇ ਗੱਡੀ ਲੈਣੀ ਹੈ ਚਾਹੇ ਵੇਚਣੀ ਹੈ, ਜ਼ਰੂਰ ਪਹੁੰਚਿਓ, ਬਹੁਤ ਭਾਰੀ ਮੇਲਾ ਲਾ ਰਹੇ। ਇਹ ਕੱਲੀ ਕੱਲੀ ਗੱਡੀ ਦੀ ਪੂਰੀ ਰਿਪੋਰਟ ਤੁਹਾਨੂੰ ਦਵਾਂਗੇ, ਕੱਲੀ ਕੱਲੀ ਗੱਡੀ ਵਾਈਜ਼। ਚੱਲਦੇ ਆਪਾਂ ਸਟਾਕ। ਪੈਟਰੋਲ ਵਾਲੀ ਸਵਿਫਟ ਲੈ ਕੇ ਆਏ ਤੁਹਾਡੇ ਕੋਲ, ਬੜੀ ਡਿਮਾਂਡ ਆ ਰਹੀ ਸੀ ਪੈਟਰੋਲ ਵਾਲੀ ਸਵਿਫਟ ਸਾਨੂੰ ਚਾਹੀਦੀ ਆ। ਦੋ ਹਜ਼ਾਰ ਚੌਦਾਂ ਮਾਡਲ, ਸਰਟੀਫਾਈਡ ਰਿਪੋਰਟ ਹੈ ਵੀ ਸਿਰਫ ਇੱਕ ਫੈਂਡਰ ਫੈਂਡਰ ਪੇਂਟ ਹੈ, ਬਾਕੀ ਗੱਡੀ ਸਾਰੀ ਓਰੀਜਨਲ ਹੈ, bumper to bumper original, alloy ਪਏ ਹੋਏ ਨੇ, ਸੱਤਰ ਅੱਸੀ ਪਰਸੈਂਟ ਟਾਇਰ ਨੇ। V X I ਆ, ਪੰਜਾਬ ਨੰਬਰ, ਪਹਿਲੇ ਨਾਂ ਦੀ ਕਾਰ ਹੈਗੀ। ਤੇ ਗੱਡੀ ਦੇ ਵਿੱਚ ਕੋਈ ਫਾਲਟ ਨਹੀਂ, ਨਾ ਚਲਾਈ 'ਚ, ਨਾ ਇੰਜਨ 'ਚ, ਨਾ ਸਸਪੈਂਸ਼ਨ 'ਚ, ਕੋਈ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੈਗਾ ਗੱਡੀ 'ਚ। ਤੇ ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦੇ ਆ। ਇੰਟੀਰੀਅਰ ਲੈਦਰ ਫੈਬਰਿਕ ਦੇ ਮਿਕਸ ਸੀਟ ਕਵਰ ਨੇ, ਜਿਨ੍ਹਾਂ 'ਚ ਪਸੀਨਾ ਨਹੀਂ ਆਉਂਦਾ ਹੈਗਾ। ਤੇ ਪਾਇਨੀਅਰ ਦਾ ਸੀਡੀ ਪਲੇਅਰ ਲੱਗਿਆ ਹੋਇਆ ਹੈਗਾ। ਗੱਡੀ ਦਾ ਕੰਡੀਸ਼ਨ ਆ ਪੂਰੀ ਸਾਫ਼ ਸੁਥਰੀ, ਏਸੀ, ਪਾਵਰ ਵਿੰਡੋ, ਬਸ ਸਭ ਹਰ ਫੰਕਸ਼ਨ ਗੱਡੀ ਦਾ ਚੱਲਦਾ ਹੈਗਾ। ਤੇ ਗੱਡੀ ਦਾ ਰੇਟ ਆ ਜਿਹੜਾ ਉਹ ਹੈਗਾ ਹੈਗਾ ਜੀ ਚਾਰ ਲੱਖ ਪੱਚੀ ਹਜ਼ਾਰ। ਲੋਨ ਫੈਸਿਲਿਟੀ ਹੈਗੀ ਆ ਜੀ। ਸਵਿਫਟ ਕਾਰ ਘੱਟ ਬਜਟ ਦੀ, ਠੰਡ ਤੋਂ ਬਚਣਾ, ਦੋ ਹਜ਼ਾਰ ਦਸ model V D I second owner ਗੱਡੀ ਤੁਹਾਨੂੰ ਦੇਣ ਜਾ ਰਹੇ ਹਾਂ। ਬੋਨਟ ਓਰੀਜਨਲ ਹੈ, ਵਿੱਚੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇੰਟੀਰੀਅਰ ਵਗੈਰਾ ਬਹੁਤ ਸੋਹਣਾ ਗੱਡੀ ਦਾ, ਲੈਦਰ ਦੇ ਸੀਟ ਕਵਰ ਨੇ, J B C ਦਾ ਸਟੀਰੀਓ ਸੀਡੀ ਪਲੇਅਰ ਲੱਗਿਆ ਹੋਇਆ ਵਿੱਚ ਹੈਗਾ। L D I Swift, ਇਹ ਜੇ ਆਪਾਂ ਆਊਟਲੁੱਕ ਲਾਈਏ ਤਾਂ ਆਊਟਲੁੱਕ ਪੂਰੀ ਸੋਹਣੀ ਆ ਗੱਡੀ ਦੀ। ਲੈਫਟ ਸਾਈਡ ਤੋਂ ਦੋਨੋਂ ਦਰਵਾਜ਼ੇ ਵੀ ਓਰੀਜਨਲ ਨੇ ਤੇ ਬੋਨਟ ਓਰੀਜਨਲ ਹੈ, ਰਾਈਟ ਸਾਈਡ ਪੇਂਟ ਹੈ। ਤੇ ਗੱਡੀ ਦਾ ਬਜਟ ਹੈ ਜੀ ਦੋ ਲੱਖ ਰੁਪਈਆ। ਤੋਂ ਦੋ ਅਲਟੋ ਦਾ ਜੋੜਾ ਲੈ ਕੇ ਆਏ ਆ। ਪਹਿਲੀ ਅਲਟੋ ਦੋ ਹਜ਼ਾਰ ਚੌਦਾਂ ਮਾਡਲ V X I, ਬਹੁਤ ਸੋਹਣੀ ਗੱਡੀ, ਪੰਜਾਬ ਨੰਬਰ। ਇੰਟੀਰੀਅਰ ਤੁਹਾਨੂੰ ਦਿਖਾਉਂਦੇ ਆ, ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ, ਲੈਦਰ ਦੇ seat cover, power window, power steering ਤੇ ਕੰਪਨੀ ਦਾ ਹੀ ਵਿੱਚ ਪਲੇਅਰ ਲੱਗਿਆ ਹੋਇਆ। ਇਹ ਟਾਇਰ ਵਗੈਰਾ ਹੈਗੇ ਨੇ ਅੱਸੀ ਪਰਸੈਂਟ, V X I model ਦੇ ਵਿੱਚ ਹੈ, ਫਸਟ ਓਨਰ ਗੱਡੀ ਆ। ਤੇ ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਆ ਕਾਰ ਤੇ ਗੱਡੀ ਦਾ ਰੇਟ ਵੀ ਬਹੁਤ। ਗੱਡੀ ਦਾ ਰੇਟ ਹੈ ਜੀ ਦੋ ਲੱਖ ਚਾਲੀ ਹਜ਼ਾਰ ਰੁਪਿਆ, ਲੋਨ ਫੈਸਿਲਿਟੀ ਹੈਗੀ ਆ। ਹਾਂਜੀ, ਦੂਜੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਜੀ K ten Alto ਦੋ ਹਜ਼ਾਰ ਗਿਆਰਾਂ ਮਾਡਲ V X I, alloy ਪਏ ਹੋਏ ਨੇ, ਸਰਟੀਫਾਈਡ ਰਿਪੋਰਟ ਆ ਵੀ ਸਿਰਫ ਦੋ ਪੀਸ ਹੀ ਪੇਂਟ ਸਾਰੀ ਗੱਡੀ ਚੋਂ। ਗੱਡੀ ਬਿਲਕੁਲ ਓਕੇ ਆ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਤੇ ਪਾਵਰ ਵਿੰਡੋ ਆ, ਪਾਵਰ ਸਟੀਅਰਿੰਗ ਆ ਤੇ ਵਿੱਚ ਆਡੀਓ ਪਲੇਅਰ ਲੱਗਿਆ ਹੋਇਆ, ਲੈਦਰ ਦੇ ਸੀਟ ਕਵਰ ਨੇ। ਕੰਡੀਸ਼ਨ ਲੁੱਕ ਵਾਈਜ਼ ਗੱਡੀ ਪੂਰੀ ਵਧੀਆ, ਸੈਕੰਡ ਓਨਰ ਕਾਰ ਹੈ ਜੀ ਇਹ ਤੇ ਬ੍ਰਿਜਸਟੋਨ ਦੇ ਟਾਇਰ ਨੇ। ਗੱਡੀ ਦਾ ਬਜਟ ਜਿਹੜਾ ਹੈਗਾ ਉਹ ਹੈਗਾ ਦੋ ਲੱਖ ਰੁਪਈਆ ਜੀ। ਛੋਟੀ ਐਸਯੂਵੀ ਦੇ ਵਿੱਚ ਨੋਵਾ ਕ੍ਰਿਸਟਾ ਵਾਲਾ ਸਵਾਦ ਲੈਣਾ ਚਾਹੁੰਦੇ ਹੋ ਤਾਂ ਗੱਡੀ ਆਈ ਹੈ ਸਾਡੇ ਕੋਲੇ ਇਕੋ ਸਪੋਰਟਸ ਦੋ ਹਜ਼ਾਰ ਸੋਲਾਂ ਮਾਡਲ। ਸ਼ੇਅਰ ਕਰਦੇ ਵੀਡੀਓ ਨੂੰ, ਬਹੁਤ ਸੋਹਣੀ ਕਾਰ ਆਈ ਹੈ ਸਾਡੇ ਕੋਲੇ। ਇੰਜਨ ਵਗੈਰਾ ਹੈਗਾ ਗੱਡੀ ਦਾ ਬਿਲਕੁਲ ਓਕੇ, ਅਲਾਏ ਟਾਇਰ ਨਵੇਂ ਨੇ, ਬਾਡੀ ਲਾਈਨ ਦੀ ਲਗਭਗ ਓਰੀਜਨਲ ਇੱਕ ਦੋ ਵੀਹ ਛੱਡ ਕੇ, ਤੇ ਸਟੱਪਣੀ ਵੀ ਨਵੀਂ ਆ, ਸਟੱਪਣੀ ਵੀ ਦੇਖੋਗੇ ਤਾਂ ਨਵੀਂ ਆ। ਤੇ ਚਲਾਵਾ ਚਲੂਵਾ ਗੱਡੀ ਦਾ ਹੈਗਾ ਨੋਵਾ ਕ੍ਰਿਸਟਾ ਵਰਗਾ। ਤੇ ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਆ, ਦੋ ਪਾਵਰ ਵਿੰਡੋ ਵਾਲੀ ਗੱਡੀ ਆ ਇਹ। ਤੇ ਰੇਟ ਵੀ ਤੁਸੀਂ ਹੈਰਾਨ ਕਰਨ ਵਾਲਾ ਰੇਟ ਆ, ਤੇ ਰੇਟ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਫੋਰਡ ਦੀ ਪੂਰੀ ਕੈਮ ਗੱਡੀ ਸੀ ਇਹ। ਰੇਟ ਵੀ ਉਹਨਾਂ ਦੇ ਜਿਵੇਂ ਕਹਿੰਦੇ ਨੇ ਵੀ ਰੁਲ ਗਏ, ਰੁਲੇ ਹੋਏ ਰੇਟ 'ਚ ਹੈ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਸਿਰਫ ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਮਿਲੂ ਜੀ ਇਹ। ਲੋਨ ਫੈਸਿਲਿਟੀ ਵੀ ਮਿਲ ਜੂਗੀ। ਕਾਰ ਮੇਲਾ ਛੱਬੀ ਜਨਵਰੀ ਅਮਰਗੜ੍ਹ ਵਿਖੇ ਪਹੁੰਚਿਓ ਜੀ। ਤੁਹਾਡੇ ਵਾਸਤੇ ਲੈ ਕੇ ਆਏ ਜੀ ਬਲੈਰੋ, ਬਹੁਤ ਵਧੀਆ ਕਾਰ ਹੈ, ਅਲਾਏ ਵਗੈਰਾ ਪਏ ਹੋਏ ਨੇ, ਕੰਡੀਸ਼ਨ ਵਾਈਜ਼ ਬਿਲਕੁਲ ਓਕੇ ਆ, ਟੌਪ ਮਾਡਲ ਗੱਡੀ ਹੈ, ਡਿਜੀਟਲ ਮੀਟਰ ਵਾਲੀ ਗੱਡੀ ਆ ਇਹ, ਐਂਡਰਾਇਡ ਸਿਸਟਮ ਗੱਡੀ 'ਚ ਲੱਗਿਆ ਹੋਇਆ ਹੈਗਾ ਤੇ ਟਾਇਰ ਮਿਚਲਨ ਦੇ ਅੱਸੀ ਪਰਸੈਂਟ ਟਾਇਰ ਨੇ। ਤੇ ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਆ। ਇੰਟੀਰੀਅਰ ਦੇਖੋ ਗੱਡੀ ਦਾ ਬਹੁਤ ਵਧੀਆ, ਲੈਦਰ ਦੇ ਸੀਟ ਕਵਰ ਤੇ ਐਂਡਰਾਇਡ ਸਿਸਟਮ ਤੁਹਾਨੂੰ ਦੱਸ ਦਿੱਤਾ, ਡਿਜੀਟਲ ਮੀਟਰ ਵਾਲੀ ਆ, ਸੈਂਸਰ ਵਾਲੀ ਜਿਹਨੂੰ ਆਪਾਂ ਕਹਿੰਦੇ ਆ, ਸੈਂਸਰ ਵਾਲੀ ਗੱਡੀ ਆ। ਲੈਫਟ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ, ਲੈਫਟ ਸਾਈਡ ਤੋਂ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਬੈਕ ਤੋਂ ਤੁਸੀਂ ਦੇਖ ਲਓ, ਬੈਕ ਵਾਈਪਰ, ਨਵਾਂ ਸਟਿੱਪਣੀ ਦਾ ਟਾਇਰ। ਤੇ ਲੈਫਟ ਸਾਈਡ ਤੋਂ ਓਰੀਜਨਲ ਵਾਂਗੂ ਹੀ ਆ ਗੱਡੀ ਦਾ, ਲਗਭਗ ਓਰੀਜਨਲ ਹੈ, ਮਾੜੀ ਮੋਟੀ ਕੋਈ ਟੱਚਿੰਗ ਹੋ ਸਕਦੀ ਹੈ ਤੇ ਲੋਨ ਫੈਸਿਲਿਟੀ ਤੁਹਾਨੂੰ ਮਿਲ ਜੂਗੀ। ਤੀਜੇ ਨਾਂ ਦੀ ਕਾਰ ਹੈ, ਗੱਡੀ ਦਾ ਰੇਟ ਹੈ ਜੀ ਸਿਰਫ ਚਾਰ ਲੱਖ ਰੁਪਇਆ। ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਆਈ ਟਵੰਟੀ ਪੈਟਰੋਲ ਦੋ ਹਜ਼ਾਰ ਦਸ ਮਾਡਲ। ਗੱਡੀ ਦੀ ਕੰਡੀਸ਼ਨ ਵਾਈਜ਼ ਓਰੀਜਨਲ ਵਾਂਗੂ ਗੱਡੀ ਆ ਲਗਭਗ, ਮਾੜੀ ਮੋਟੀ ਕੋਈ ਟੱਚਿੰਗ ਫਚਿੰਗ ਹੋ ਸਕਦੀ ਹੈ। ਪੰਜਾਹ ਤੋਂ ਸੱਠ ਪਰਸੈਂਟ ਟਾਇਰ ਨੇ, ਮੈਗਨਾ ਮਾਡਲ ਦੇ ਵਿੱਚ ਹੈ। ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ। ਇੰਟੀਰੀਅਰ ਤੁਹਾਨੂੰ ਦਿਖਾਉਂਦੇ ਆ। Interior steering control, company C D player, leather ਦੇ ਸੀਟ ਕਵਰ ਤੇ power window, power steering. Left side ਵੀ ਤੁਸੀਂ ਤੁਹਾਨੂੰ ਉੱਤੋਂ ਦੀ ਨਿਗਾਹ ਮਰਵਾ ਦਿੰਦੇ ਆ ਸਾਰੀ ਗੱਡੀ ਤੇ। ਲੈਫਟ ਸਾਈਡ ਤੋਂ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ, ਬਹੁਤ ਵਧੀਆ ਹਾਲਤ ਦੀ ਗੱਡੀ ਆ ਤੇ ਮਕੈਨੀਕਲ ਗੱਡੀ ਬਿਲਕੁਲ ਓਕੇ ਆ, ਏਸੀ ਵਗੈਰਾ ਸਾਰਾ ਕੁਝ ਚਾਲੂ ਆ ਗੱਡੀ ਦਾ। ਦਸ ਮਾਡਲ, ਗਿਆਰਾਂ ਦੀ ਰਜਿਸਟਰਡ ਤੇ ਗੱਡੀ ਦਾ ਜਿਹੜਾ ਰੇਟ ਆ ਸਿਰਫ ਹੈਗਾ ਦੋ ਲੱਖ ਰੁਪਈਆ ਜੀ। ਲੋ ਬਜਟ ਦੀ ਗੱਡੀ ਆ, ਫੋਨ ਚੱਕ ਕੇ ਹੁਣੀ ਲਾ ਲਿਓ, ਗੱਡੀ ਆਨਲਾਈਨ ਬੁੱਕ ਕਰ ਲਿਓ। ਸਾਡੇ ਡੀਲਰ ਭਰਾ ਮੰਗਦੇ ਰਹਿੰਦੇ ਵੀ ਪੜਤੇ ਦੀ ਗੱਡੀ ਦੋ ਜਾਂ ਸਾਡਾ ਕੋਈ ਗਾਹਕ ਭਰਾ ਸਾਡਾ ਕੋਈ ਇਹ ਘੱਟ ਰੇਂਜ ਦੀ ਗੱਡੀ ਭਾਲਦਾ। ਵਰਨਾ ਗੱਡੀ ਦੋ ਹਜ਼ਾਰ ਬਾਰਾਂ model, second owner, Ludhiana number, condition wise alloy ਲੂਏ ਤਾਂ ਸਾਰਾ ਕੁਝ ਹੈਗਾ ਹੀ। S X model, double air bag, front ਸ਼ੀਸ਼ਾ ਤੱਕ ਨਾਲ ਦਾ ਗੱਡੀ ਦਾ। ਇੰਟੀਰੀਅਰ ਤੁਸੀਂ ਦੇਖ ਲਓ, ਲੈਦਰ ਦੇ ਸੀਟ ਕਵਰ ਬਿਲਕੁਲ ਨਵੇਂ, steering control, company C D player, auto climate control A C, ਹਰ ਚੀਜ਼ ਗੱਡੀ ਦੇ ਵਿੱਚ ਹੈਗੀ ਆ। ਥੋੜਾ ਬਹੁਤਾ ਕੰਮ ਹੈਗਾ ਗੱਡੀ ਦੇ ਵਿੱਚ, ਤੁਸੀਂ ਦੇਖ ਰਹੇ ਹੋ ਕਿਤੋਂ ਕਿਤੋਂ ਟੱਚਿੰਗ ਹੋਣ ਵਾਲੀ ਹੈ ਗੱਡੀ ਦੇ, ਬੰਪਰ ਮੂਹਰਲਾ ਪੈਣ ਵਾਲਾ ਤੇ ਫਰੰਟ ਵਗੈਰਾ ਬਿਲਕੁਲ ਸਾਫ਼ ਹੈ। ਜਿਹੜਾ ਬੋਨਟ ਹੈ ਓਰੀਜਨਲ ਪੇਂਟ ਦਾ, ਫਰੰਟ ਸ਼ੀਸ਼ਾ ਤੁਹਾਨੂੰ ਦੱਸਿਆ ਵੀ ਨਾਲ ਦਾ। ਗੱਡੀ ਦਾ ਰੇਟ ਹੈ ਜੀ ਦੋ ਲੱਖ ਨੱਬੇ ਹਜ਼ਾਰ ਰੁਪਈਆ, ਦੋ ਹਜ਼ਾਰ ਬਾਰਾਂ ਮਾਡਲ ਆ। ਆ ਜਾਓ ਧੂਰੀ ਕਾਰ ਬਾਜ਼ਾਰ। ਪੋਹੀੜ।